ਜਿੰਦਾਬਾਦ ਜਿੰਦਾਬਾਦ ਜੇਪੀ ਜੈਪਾਲ ਜੇਪੀ ਜੈਪਾਲ ਜੇਪੀ ਜੈਪਾਲ ਜੀ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਵਾਸੀਆਂ ਵੱਲੋਂ ਸਮੂਹ ਦਲਿਤ ਜਥੇਬੰਦੀਆਂ ਵੱਲੋਂ 11ਵੀਂ 바ਵਾ ਸਾਹਿਬ ਡਾਕਟਰ ਭੀਮਰਾਓ ਅੰਮੇਦਕਰ ਜੀ ਦੀ ਸ਼ੋਭਾ ਯਾਤਰਾ 12 ਅਪ੍ਰੈਲ ਵਾਲੇ ਦਿਨ ਕੱਢੀ ਜਾ ਰਹੀ ਹੈ ਸਾਰੇ ਹੀ ਸੰਗਤ ਨੂੰ ਸਮੂਹ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਆਪਣੇ ਸਮਾਜ ਨੂੰ ਆਪਣੇ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਜਾਗਰਿਤ ਕਰਨ ਵਾਸਤੇ ਇਹ ਸ਼ੁਭਾ ਯਾਤਰਾ ਕੱਢੀ ਜਾ ਰਹੀ ਹੈ ਕਿਉਂਕਿ ਜਿਨ੍ਹਾਂ ਇਹ ਮਹਾਪੁਰਸ਼ਾਂ ਨੇ ਯੁੱਗ ਪਲਟਾਉ ਯਦਨ ਸਮਾਜ ਨੂੰ ਉਠਾਨ ਵਾਸਤੇ ਕੀਤੇ ਹਨ ਉਹਨਾਂ ਦੇ ਜਨਮ ਦਿਨ ਮਨਾਉਣਾ ਵੀ ਇੱਕ ਵਿਸ਼ੇਸ਼ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਸਕਦਾ ਹੈ ਸੋ ਸਾਰੀ ਸੰਗਤ ਨੂੰ ਸਮੂਹ ਜਥੇਬੰਦੀਆਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਇਸ ਯਾਤਰਾ ਦੇ ਵਿੱਚ 12 April ਵਾਲੇ ਦਿਨ ਜੋ ਕਿ ਦੁਪਹਿਰੇ 2 ਵਜੇ ਸ਼ੁਰੂ ਕੀਤੀ ਜਾਵੇਗੀ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਪਹੁੰਚ ਕੇ ਇਸ ਯਾਤਰਾ ਦੇ ਭਾਗੀਦਾਰ ਬਣਨਾ ਚਾਹੀਦਾ ਹੈ ਜੈ ਪੀ ਜੈ ਭਾਰਤ ਅੱਜ ਬੜੀ ਖੁਸ਼ੀ ਦਾ ਦਿਨ ਹੈ ਅੱਜ ਅਸੀਂ ਸਾਰੇ ਹੀ ਸਾਥੀ ਸਾਰੀਆਂ ਹੀ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋਏ ਆਂ ਭਰਤ ਰਤਨ ਡਾਕਟਰ ਭੀਮਰਾਓਂਬੇਦਕਰ ਜੀ ਦੇ 133ਵੇਂ ਜਨਮ ਦਿਵਸ ਨੂੰ ਸਮਰਪਿਤ 11ਵੀਂ ਵਿਸ਼ਾਲ ਸ਼ੋਭਾ ਯਾਤਰਾ ਰਹੀਮਪੁਰ ਸ਼੍ਰੀ ਗੁਰੂ ਅਰਜਨ ਦੇਵ ਜੀ ਕੇ ਆਰੰਭ ਦੋਵਰੇ ਕੀਤੀ ਜਾਵੇਗੀ ਇਹ ਸ਼ੋਭਾ ਯਾਤਰਾ ਸਭ ਸਾਥੀਆਂ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਆ ਇਹ ਉਪਰਾਲਾ ਇਕੱਲਿਆਂ ਦਾ ਨਹੀਂ ਹੁੰਦਾ ਸਾਰੀ ਸਾਥੀਆਂ ਦਾ ਸਾਰੀਆਂ ਹੀ ਜਥੇਬੰਦੀਆਂ ਰਬਦਾਸ ਜਥੇਬੰਦੀਆਂ ਬਾਲਵਿਕ ਭਾਈ ਜਾਰਾ ਜਥੇਬੰਦੀਆਂ ਸਿੱਖ ਜਥੇਬੰਦੀਆਂ ਸਾਰੇ ਸਾਥੀ ਪਹੁੰਚੇ ਆ ਇੱਥੇ ਪਹੁੰਚਣ ਤੇ ਸਾਰੇ ਆਪਰਾਮ ਦਾ ਮੈਂ तहे ਦਿਲੋਂ ਤੁਹਾਨੂੰ ਧੰਨਵਾਦ ਕਰਦਾ ਆ ਇਹ ਸ਼ੋਭਾ ਯਾਤਰਾ 2 ਵਜੇ ਆਰੰਭ ਹੋ ਗਈ ਰਹੀਮਪੁਰ ਸ੍ਰੀ ਗੁਰੂ ਰਬਦਾਸ ਚੌਕ ਸ੍ਰੀ ਗੁਰੂ ਰਬਦਾਸ ਚੌਕ ਤੋਂ ਹੁੰਦੀ ਹੋਈ ਗਵਰਨਮੈਂਟ ਕਾਲਮ ਚੌਂਕ ਜੋ ਰੂਟ ਹੈਗਾ ਇਹਦਾ ਗਵਰਨਮੈਂਟ ਕਾਲਮ ਚੌਂਕ ਤੋਂ ਫਗਵਾੜਾ ਚੌਂਕ ਫਗਵਾੜਾ ਚੌਂਕ ਤੋਂ ਡਾਕਟਰ ਬੀ ਆਰ ਅੰਬੇਡਕਰ ਚੌਂਕ ਬਸ ਸਟੈਂਡ ਜਿੱਕੇ ਸਮਾਪਤੀ ਹੋਵੇਗੀ ਇਸ ਸਮਾਪਤੀ ਡਾਕਟਰ ਅੰਬੇਡਕਰ ਜੀ ਉਹਨਾਂ ਨੂੰ ਫੁੱਲ ਮਾਲਾ ਪੇਟ ਕਰਕੇ ਉਹਨਾਂ ਨੂੰ ਸਾਰਿਆਂ ਨੇ ਜੈਪੀ ਦਾ ਨਾਅਰਾ ਲਾ ਕੇ ਉੱਥੇ ਸਮਾਪਤ ਕੀਤੀ ਜਾਵੇਗੀ ਜਿੱਥੋਂ ਜਿੱਥੋਂ ਸੰਗਤਾਂ ਆਈਆਂ ਆ ਉਹ ਸਾਰੀਆਂ ਹੀ ਵਾਪਸੀ ਉੱਥੋਂ ਕੀਤੀ ਜਾਵੇਗੀ ਇਹ ਜੋ ਬਜਾਤਰਾ ਵਿੱਚ ਬਤਕ ਬਤਕ ਇਲਾਕਿਆਂ ਤੋਂ ਸਾਥੀ ਇਕੱਠੇ ਰਹੀ ਪਰੋਣੇ ਆ ਤੇ ਬਸ ਹੰਦ ਸਮਾਪਤ ਹੈ ਜੀ ਡਾਕਟਰ ਅੰਬੇਡਕਰ ਜੰਗ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਟਾਈਮ ਕੀ ਮਾਜੀ ਤੁਹਾਡੀ ਸੋਚ ਤੇ ਜੈ ਭੀਮ ਜੈ ਭਾਰਤ ਟਾਈਮ ਕੀ ਰਹੇਗਾ ਸ਼ੋਭਾ ਯਾਤਰਾ ਸਰ ਸਰ ਸ਼ੋਭਾ ਯਾਤਰਾ ਟਾਈਮ 2 ਵਜੇ ਦਾ ਸਰ ਇਹਨਾਂ ਦਾ ਮੈਂ ਧੰਨਵਾਦ ਕਰਦਾ ਰਿਸ਼ੂ ਆਦਿ ਬਗਵਾਨ ਵਾਲਮੀਕੀ ਸਭਾ ਯੂਥ ਜ਼ਿਲ੍ਹਾ ਪ੍ਰਧਾਨ ਸਾਰੇ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਹਾਂ ਡਾਕਟਰ ਵੀਰਾਂ ਬੇਦਕਰ ਜੀ ਦੇ ਜਨਮ ਦਿਵਸ ਤੇ ਉੱਤੇ 11ਵੀਂ ਸ਼ੋਭਾ ਯਾਤਰਾ ਵਿਸ਼ਾਲ ਸ਼ੋਭਾ ਯਾਤਰਾ ਕਰਾਈ ਜਾ ਰਹੀ ਹੈ ਜਿਹੜੀ ਕਿ ਰਹੀਮਪੁਰ ਮੰਡੀ ਤੋਂ ਸ਼ੁਰੂ ਕੀਤੀ ਜਾਊਗੀ ਤੇ ਦੇਖਦੇ ਅੱਜ ਸਾਰੇ ਇਕੱਠੇ ਹੋਏ ਆ ਸਾਡੇ ਭਰਾ ਸਾਡੇ ਜਿਹੜੇ ਜੱਥੇਬੰਦੀ ਜਿੰਨੀਆਂ ਵੀ ਆ ਜੇ ਡਾਕਟਰ ਵੀਰਾਂ ਬੇਕਰ ਸਾਹਮਣੂ ਪਿਆਰ ਕਰਦੀਆਂ ਵਾ ਵਿੱਚ ਇਕੱਠੇ ਹੋਏ ਆ ਤੇ ਆਪਾਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਸਮਸ਼ੁਰ ਇੱਕ ਸ਼ੋਭਾ ਤੇ ਜੇ ਆਪਾਂ ਸਾਰਾ ਸੰਦੇਸ਼ ਆਪਾਂ ਦੇਖ ਦੇ ਤੱਕ ਪਹੁੰਚਣਾ ਸਾਡਾ ਡਾਕਟਰ ਵੀਰਾਂ ਦੇ ਅਪੇਲ ਕਰ ਸਾਜ ਦੀ ਸੋਚ ਜਿਹੜੀ ਸੀਗੀ ਇਹ ਤੁਹਾਨੂੰ ਪਤਾ ਹੀ ਆ ਪੜੋ ਜੁੜੋ ਤੇ ਸੰਘਰਸ਼ ਕਰੋ ਇਹ ਪਹਿਲੀ ਸੋਚ ਉਹਨਾਂ ਦੀ ਇਹ ਹੈ ਤੇ ਆਪਾਂ ਘਰ ਘਰ ਤੱਕ ਇਹ ਸੰਦੇਸ਼ ਪਹੁੰਚਾਵਾਂਗੇ ਆਪਾਂ ਸਨੇਹਾ ਹੀ ਦਿੰਦੇ ਆ ਕਿ ਬੱਚਿਆਂ ਨੂੰ ਪੜਾਓ ਲਿਖਾਓ ਤੇ ਅੱਗੇ ਵਧਾ ਇੱਕ ਰੋਟੀ ਕੱਟ ਖਾ ਲੋ ਪੜਾਣਾ ਖਾਣਾ ਸਭ ਤੋਂ ਪਹਿਲਾਂ ਜ਼ਰੂਰੀ ਆ ਇਹ ਜਿਹੜੇ ਜਿਹੜੇ ਸੰਵਿਧਾਨ ਲਿਖਿਆ ਵਾ ਮਹਾਨ ਸ਼ਖਸੀਅਤ ਦਾ ਜਿਹੜਾ ਜਨਮ ਦਿਵਸ ਵਾ ਉਹਦੇ ਵਿੱਚ ਸਾਰਿਆਂ ਨੂੰ ਖੁੱਲਾ ਸੱਦਾ ਵਾ ਤੇ ਸਾਰੇ ਉੱਚ ਸਾਡੇ ਜੁੜੋ ਤੇ ਇੱਕ ਵਿਸ਼ਾਲ ਸ਼ੋਭਾ ਦਾ ਕੱਢੀ ਜਾਵੇ ਉੱਚ ਤੇ ਇੱਕ ਰੂਪ ਵਿੱਚ ਵਧੀਆ ਇਹ ਸਾਰਾ ਸੁਨੇਹਾ ਵਧੀਆ ਜਾਵੇ ਇਹਨੇ ਕਹਿੰਦਾ ਧੰਨਵਾਦ ਜੀ ਮੈਂ ਬినੋਦ ਹੰਸ ਭਗਵਾਨ ਵਾਲਮੀਕੀ ਸਵਾਰ ਰਜਿਸਟਰਡ ਜ਼ਿਲ੍ਹਾ ਸ਼ਾਹਪੁਰ ਦਾ ਮਹਾ ਮੰਤਰੀ ਆ ਮੈਂ ਅੱਜ ਡਾਟਾ ਭੀਮਰਾ ਉਮੀਦਵਾਰ ਦੇ 133ਵੇਂ ਜਨਮ ਦਿਨ ਤੇ ਸਵੰਦ ਦੇ ਵਿੱਚ ਆਪ ਦਿਨ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕਿ 11ਵੀਂ ਸ਼ੋਭਾ ਯਾਤਰਾ ਬੜੀ ਤੁਮਤਾ ਅੰਨਾ ਸ਼ਾਪਰ ਦੇ ਵਿੱਚੋਂ ਕੱਢ ਰਹੀ ਆ ਉਹਦੇ ਵਿੱਚ ਭਗਵਾਨ ਬਾਦਮਿਕੀ ਸਭਾ ਬੜ ਚੜ ਕੇ ਹਰ ਸਾਲ ਇਹ ਚਲੰਦੀ ਆ ਔਰ ਇਸ ਵਾਰ ਵੀ ਅਸੀਂ ਭਗਵਾਨ ਬਾਦਮਿਕ ਸਭਾ ਵੱਲੋਂ ਇਹ ਪ੍ਰੇਰ ਪ੍ਰੇਰਨਾ ਕੀਤੀ ਆ ਕਿ ਇਹ ਸ਼ੋਭਾ ਯਾਤਰਾ ਬਹੁਤ ਵਧੀਆ ਹੋਵੇ ਔਰ ਡਾਕਟਰ ਸਾਹਿਬ ਦੇ ਜਿਹੜੇ ਕਲ ਤੇ ਜਨਕਦਮਾਉਣਾਂ ਦੇ ਤੇ ਚੱਲ ਕੇ ਅਸੀਂ ਆਪਣੇ ਸਮਾਜ ਨੂੰ ਉੱਚੀ ਜੁੱਚੀ ਲੀਹਾਂ ਤੇ ਲੈ ਕੇ ਜਾਈਏ ਕਿਉਂਕਿ ਡਾਕਟਰ ਸਾਹਿਬ ਐਸੇ ਸੀਗੇ ਕਿ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਐ ਕਿਹਦਾ ਸੰਵਿਧਾਨ ਲਿਖਤਾ ਜਿਹਦਾ ਸੰਵਿਧਾਨ ਕੋਈ ਵੀ ਦੁਨੀਆ ਦੇ ਕਿਸੇ ਦੇਸ਼ ਦਾ ਵੀ ਇੰਨਾ ਵਧੀਆ ਸੰਵਿਧਾਨ ਨਹੀਂ ਆ ਡਾਕਟਰ ਸਾਹਿਬ ਜੀ ਦੇ ਇਸ ਸੰਵਿਧਾਨ ਦੇ ਉੱਤੇ ਭਾਰਤ ਨੂੰ ਬੜਾ ਮਾਣ ਹੈ ਖਾਸ ਹੋਤੇ ਸਾਡੇ ਸਮਾਜ ਨੂੰ ਦਲੇ ਸਮਾਜ ਨੂੰ ਡਾਕਟਰ ਸਾਹਿਬ ਦੇ ਉੱਤੇ ਬੜਾ ਮਾਣ ਆ ਕਿਉਂਕਿ ਡਾਕਟਰ ਸਾਹਿਬ ਇੱਕ ਐਸੀ ਸ਼ਖਸੀਅਤ ਆ ਜਿਹਨੇ ਕਿ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਉਹ ਕੋਈ ਵੀ ਐਸਾ ਲੀਡਰ ਨਹੀਂ ਹੋਇਆ ਜਿਹੜਾ ਕਿ ਸੰਵਿਧਾਨ ਲਿਖ ਸਕਦਾ ਸੀਗਾ ਸਾਰਿਆਂ ਨੇ ਆਪਣੀ ਜਿਹੜੀ ਕਮੇਟੀ ਬਣਾਈ ਸੀ ਸੰਵਿਧਾਨ ਕਮੇਟੀ ਸਾਰਿਆਂ ਨੇ ਹਰ ਜਾਇਨ ਦੇ ਕੇ ਛੱਟ ਕੇ ਚੱਲਿਆ ਸੀ ਡਾਤਾ ਸਾਹਿਬ ਨੇ ਦਿਨ ਰਾਤ ਮਿਹਨਤ ਕਰਕੇ ਭਾਰਤ ਦਾ ਸੰਵਿਧਾਨ ਬਣਾਇਆ ਔਰ ਇਹ ਸੰਵਿਧਾਨ ਲਾਗੂ ਕੀਤਾ ਜਿਹੜਾ ਕਿ ਸਮਾਜ ਦੇ ਉੱਤੇ ਹਿੰਦੂ ਹਿੰਦੁਸਤਾਨ ਦੇ ਉੱਤੇ ਲਾਗੂ ਕੀਤਾ ਔਰ ਇਸ ਸਮਾਜ ਦੇ ਕਰਕੇ ਹੀ ਜਿਹੜਾ ਅੱਜ ਦੇਸ਼ ਆ ਤਰੱਕੀਆਂ ਦੀਆਂ ਰਾਹਾਂ ਤੇ ਚੱਲਿਆ ਆ ਮੈਂ ਇਨਾ ਕਹਿੰਦਾ ਹਾਂ ਡਾਕਟਰ ਸਾਹਿਬ ਨੂੰ ਬਹੁਤ-ਬਹੁਤ ਹੀ ਨਮਸਕਾਰ ਕਰਦਾ ਪਰ ਸਮਾਜ ਨੂੰ ਮੈਂ ਪ੍ਰੇਰਨਾ ਕਰਦਾ ਕਿ ਸਾਡਾ ਹਰੇਕ ਬੱਚਾ ਹਰੇਕ ਭਾਈ ਡਾਕਟਰ ਸਾਹਿਬ ਵਰਗਾ ਬਣੇ ਪਰ ਐਨਾ ਪੜ੍ਹ ਲਿਖ ਕੇ ਵਿਦਵਾਨ ਬਣੇ ਕਿ ਹੋਰ ਦੁਨੀਆ ਦੇ ਦੂਜੇ ਸਭ ਦਾ ਵੀ ਲਿਖਣ ਦੇ ਯੋਗ ਹੋਣ ਮੈਂ ਸਾਰੇ ਸਮਾਜ ਦੇ ਅੱਗੇ ਬੇਨਤੀ ਕਰੂੰਗਾ ਕਿ ਆਪਣੇ ਬੱਚੇ ਨੂੰ ਪੜ੍ਹਾਓ ਲਿਖਾਓ ਠੱਠੇ ਹੋਵੋ ਤੇ ਫਿਰ ਸੰਘਰਸ਼ ਕਰੋ ਆਪਣੇ ਸਮਾਜ ਦੇ ਵਾਸਤੇ ਜੀ ਹਾਂਜੀ ਹਾਂਜੀ ਮੈਂ ਰਮਨ ਰਾਲ ਇੰਟਰਨੈਸ਼ਨਲ ਬੋਧਸਤ ਗੁਰੂ ਰਵਿੰਦਰ ਦਾਸ ਆਰਗੇਨਾਈਜੇਸ਼ਨ ਫਰੋਮ ਯੂ ਐਸ ਏ ਤੋਂ ਔਰ ਪੰਜਾਬ ਦੇ ਵਿੱਚ ਮੈਂ ਪ੍ਰੈਜ਼ੀਡੈਂਟ ਆ ਇਹ ਜੁਗਪਾਲਟ ਡਾਕਟਰ ਪਿੰਗਾਮ ਅੰਬੇਡਕਰ ਸਾਹਿਬ ਜੀ ਦੀ ਦੇ ਜਨਮ ਦਿਨ ਤੇ ਸਮਰਪਤੀ ਇਹ ਸ਼ੋਭਾ ਯਾਤਰਾ ਜਿਹੜੀ ਆ 11ਵੀਂ ਸ਼ੋਭਾ ਯਾਤਰਾ ਹੁਸ਼ਾਪੁਰ ਤੋਂ ਵਿੱਚੋਂ ਸਮੂਹ ਜਥੇਬੰਦੀਆਂ ਔਰ ਸਮੂਹ ਜਿਹੜੇ ਵੀ ਭਾਈਚਾਰੇ ਦੇ ਲੋਕ ਉਹਨਾਂ ਨਾਲ ਮਿਲ ਕੇ ਜਿਹੜੀ ਆ ਇਹ ਗੱਡੀ ਚੱਲੀ ਇਹ ਬਹੁਤ ਹੀ ਵੱਡਾ ਉਪਰਾਲਾ ਆ ਤੇ ਸਾਰੀਆਂ ਸੰਤਾ ਨੂੰ ਮੈਂ ਜਿਹੜਾ ਨੇ ਵੀ ਬਾਬਾ ਸਾਹਿਬ ਨੂੰ ਜਿਹੜਾ ਪਿਆਰ ਕਰਦੇ ਨੇ ਕਿਉਂਕਿ ਬਾਬਾ ਸਾਹਿਬ ਨੇ ਇਕੁਐਲਟੀ ਔਰ ਸਾਰਿਆਂ ਦੇ ਲਈ ਕੋਈ ਜਿਹਾ ਸੰਵਿਧਾਨ ਲਿਖਿਆ ਆ ਔਰ ਉਹ ਜੁਗਪਾਲਤ ਸੀਗੇ ਉਹਨਾਂ ਨੇ 32 ਡਿਗਰੀਆਂ ਔਰ ਨੌਨ ਲੈਂਗੁਏਜ ਸੀਗੀਆਂ ਬਹੁਤ ਹੀ ਅੱਛੇ ਬਹੁਤ ਹੀ ਵਿਚਾਰ ਵਧੀਆ ਲਿਖੀਆਂ ਹੋਈਆਂ ਸਮਾਜ ਨੂੰ ਇੰਨਾ ਕੁਝ ਉਹਨਾਂ ਨੇ ਦੇਣ ਦਿੱਤੀ ਹੋਈ ਆ ਤੋਂ ਸਮਾਜ ਨੂੰ ਵੀ ਇਹ ਬੰਦਾ ਹੈ ਹਰ ਇੱਕ ਸਮੁਦਾਏ ਨੂੰ ਇਹ ਬੰਦਾ ਹੈ ਇਸ ਸ਼ੋਭਾ ਯਾਤਰਾ ਦੇ ਵਿੱਚ ਪੰਚੜ ਕੇ ਹਿੱਸਾ ਲੈਣ ਤਾ ਜੋ ਬਾਬਾ ਸਾਹਿਬ ਨੂੰ ਉਹਨਾਂ ਦੀਆਂ ਕੀਤੀਆਂ ਹੋਈਆਂ ਜੜੀਆਂ ਉਪਰਾਲਿਆਂ ਦੇ ਸਾਹ ਪਾ ਇੱਕ ਨਿੱਗੀ ਜਿਹੜਾ ਸਵਾਗਤ ਦੇ ਤਰੀਕੇ ਨਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਜੈ ਭੀਮ ਜੈ ਭਾਰਤ ਨਮੋ ਬਤ